ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨ ਲੱਗਿਆ ਹਾਂ। ਉਮੀਦ ਕਰਦਾ ਹਾਂ ਕਿ ਤੁਸੀਂ ਇਹਨਾਂ ਵਿਚਾਰਾਂ ਨੂੰ ਪਸੰਦ ਕਰੋਗੇ, ਲਾਈਕ ਸ਼ੇਅਰ ਕਰੋਗੇ। ਤੇ ਨਾਲੇ ਬੇਨਤੀ ਹੈ ਵੀ ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਗੱਲ ਇਸ ਤਰ੍ਹਾਂ ਹੈ ਵੀ ਬੰਦਾ ਇਸ ਸੰਸਾਰ ਦੇ ਵਿੱਚ ਆਉਂਦਾ ਹੈ ਤੇ ਆ ਕੇ ਉਹ ਸਾਰਾ ਕੁਝ ਭੁੱਲ ਜਾਂਦਾ ਹੈ ਕਿ ਮੈਂ ਕੌਣ ਹਾਂ, ਕਿੱਥੋਂ ਆਇਆ ਹਾਂ, ਕੀ ਕਰਨ ਆਇਆ ਹਾਂ। ਬਸ ਉਹ ਮੇਰੀ ਮੇਰੀ ਵਿੱਚ ਲੱਗ ਜਾਂਦਾ ਹੈ। ਮੈਂ ਮੇਰੀ ਵਿੱਚ ਲੱਗਿਆ ਹੋਇਆ ਹੰਕਾਰ ਦਾ ਭਰ ਜਾਂਦਾ ਹੈ ਤੇ ਹਰ ਚੀਜ਼ ਨੂੰ ਉਹ ਆਪਣੀ ਸਮਝ ਲੈਂਦਾ ਹੈ। ਇੱਥੋਂ ਤੱਕ ਕਿ ਬੰਦੇ ਨੂੰ ਇਹ ਪਤਾ ਹੈ, ਜਿਹੜੀ ਹੱਡੀਆਂ ਦੀ ਮੁੱਠ ਮੈਂ ਲੈ ਕੇ ਆਇਆ ਹਾਂ ਇੱਥੇ, ਉਹ ਵੀ ਇੱਥੇ ਛੱਡ ਜਾਣੀ ਹੈ, ਨਾਲ ਨਹੀਂ ਜਾਣੀ। ਬਾਬਾ ਰਵਿਦਾਸ ਭਗਤ ਜੀ ਫਰਮਾਨ ਕਰਨ ਲੱਗੇ ਆ, ਧਿਆਨ ਦੇਣਾ। ਜਲ ਕੀ ਭੀਤ ਪਵਨ ਕਾ ਥੰਭਾ, ਰਕਤ ਬੂੰਦ ਕਾ ਗਾਰਾ। ਬਾਬਾ ਜੀ ਕਹਿੰਦੇ, ਤੇਰਾ ਜਿਹੜਾ ਸਰੀਰ ਹੈ, ਇਹ ਤਾਂ ਪਾਣੀ ਦੀ ਕੰਧ ਕੱਢੀ ਹੋਈ ਹੈ ਤੇ ਇਹਨੂੰ ਰਤ ਅਤੇ ਬਿੰਦ ਦਾ ਗਾਰਾ ਲੱਗਿਆ ਹੈ। ਜਲ ਕੀ ਭੀਤ ਪਵਨ ਕਾ ਥੰਭਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੇ ਵਿਚਾਰਾ। ਬੰਦਿਆ, ਤੇਰਾ ਜਿਹੜਾ ਇਹ ਸਰੀਰ ਹੈ, ਹੱਡੀਆਂ, ਮਾਸ ਤੇ ਨਾੜੀਆਂ ਦਾ ਪਿੰਜਰਾ ਬਣਿਆ ਹੋਇਆ ਹੈ। ਇਹਦੇ ਵਿੱਚ ਇੱਕ ਪੰਛੀ ਵਸ ਰਿਹਾ ਹੈ ਤੇ ਪੰਛੀ ਨੇ ਓਨਾ ਚਿਰ ਹੀ ਇਹਦੇ ਨਾਲ ਪ੍ਰੀਤ ਕਰਨੀ ਹੈ ਜਿੰਨਾ ਚਿਰ ਉਹਨੂੰ ਖਾਣ ਨੂੰ ਫਲ ਮਿਲਦਾ ਹੈ। ਜਿਵੇਂ ਕਿਸੇ ਰੁੱਖ ਦੇ ਉੱਤੇ ਪੰਛੀ ਬੈਠਦਾ ਹੈ, ਫਲ ਖਾਂਦਾ ਹੈ, ਆਪਣਾ ਗੁਜ਼ਾਰਾ ਕਰਦਾ ਹੈ, ਉਹਦੇ ਨਾਲ ਪੰਛੀ ਦੀ ਪ੍ਰੀਤ ਬਣ ਜਾਂਦੀ ਹੈ। ਤੇ ਬਾਬਾ ਜੀ ਫਰਮਾਨ ਕਰਦੇ ਕਿ ਤੇਰੇ ਸਰੀਰ ਨਾਲ ਵੀ ਇਸ ਪੰਛੀ ਨੇ ਓਨਾ ਚਿਰ ਹੀ ਪਿਆਰ ਕਰਨਾ, ਪ੍ਰੀਤ ਕਰਨੀ ਹੈ, ਜਿੰਨਾ ਚਿਰ ਤੇਰੇ ਤੋਂ ਫਲ ਪ੍ਰਾਪਤ ਹੁੰਦਾ ਹੈ। ਜਦੋਂ ਇਹ ਸਰੀਰ ਇਹਨੂੰ ਫਲ ਦੇਣੋਂ ਹਟ ਗਿਆ, ਜਦੋਂ ਦੀਵੇ ਵਿੱਚੋਂ ਤੇਲ ਖਤਮ ਹੋ ਗਿਆ, ਤੇ ਇਸ ਦੀਵੇ ਨੇ ਬੁਝ ਜਾਣਾ ਹੈ ਤੇ ਇਸ ਪੰਛੀ ਨੇ ਉੱਡ ਜਾਣਾ ਹੈ ਤੇ ਤੇਰਾ ਇਹ ਸਰੀਰ ਮਿੱਟੀ ਦੀ ਢੇਰੀ ਬਣ ਕੇ ਰਹਿ ਜਾਣਾ ਹੈ। ਆਓ ਅੱਗੇ ਸਰਵਣ ਕਰੀਏ, ਜਿਵੇਂ ਬਾਬਾ ਜੀ ਫਰਮਾਨ ਕਰਦੇ ਆ। ਜਲ ਕੀ ਭੀਤ ਪਵਨ ਕਾ ਥੰਭਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੇ ਵਿਚਾਰਾ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ।
ਜਿਵੇਂ ਇੱਕ ਬਾਗ ਦੇ ਵਿੱਚ ਪੰਛੀ ਆਉਂਦਾ ਹੈ ਤੇ ਬਾਗ ਨੂੰ ਭਾਂਤ ਭਾਂਤ ਦੇ ਤਰ੍ਹਾਂ ਤਰ੍ਹਾਂ ਦੇ ਮੇਵੇ ਲੱਗੇ ਹੁੰਦੇ ਆ। ਉਹ ਕਦੇ ਕਿਸੇ ਬਾਗ 'ਚੋਂ ਕਿਸੇ ਬੂਟੇ ਤੋਂ ਖਾਂਦਾ ਹੈ ਤੇ ਕਦੇ ਕਿਸੇ ਬੂਟੇ ਤੋਂ ਖਾਂਦਾ ਹੈ। ਇਸ ਤਰ੍ਹਾਂ ਪੰਛੀ ਦੀ ਪ੍ਰੀਤ ਬਣ ਜਾਂਦੀ ਹੈ ਬਾਗ ਨਾਲ। ਇੱਕ ਬਹੁਤ ਹੀ ਮਹਾਨ ਲਿਖਾਰੀ ਹੋਇਆ, ਉਹਨੇ ਕੁਝ ਲਾਈਨਾਂ ਜਿਹੜੀਆਂ ਲਿਖੀਆਂ ਸੀ, ਉਹਦੇ ਵਿੱਚੋਂ ਥੋੜ੍ਹੀਆਂ ਜਿਹੀਆਂ ਲਾਈਨਾਂ ਮੇਰੇ ਹੱਥ ਵੀ ਲੱਗੀਆਂ ਸੀ, ਸਾਂਝੀਆਂ ਕਰਨ ਲੱਗਿਆ ਹਾਂ। ਕਵੀ ਨੇ ਬੜੇ ਪਿਆਰ ਨਾਲ ਸਮਝਾਉਣਾ ਕੀਤਾ ਬੰਦੇ ਨੂੰ। ਹੁਣ ਬੰਦੇ ਤੇਰਾ ਬੰਦਗੀ ਦਾ ਪੱਖ ਹੈ, ਛੱਡ ਦੇ ਸ਼ੈਤਾਨੀਆਂ। ਬੰਦਿਆ, ਹੁਣ ਤੇਰਾ ਬੁਢਾਪਾ ਆ ਗਿਆ ਹੈ ਤੇ ਨਾਮ ਜਪਣ ਦਾ ਵੇਲਾ ਹੈ। ਹੁਣ ਬੰਦੇ ਤੇਰਾ ਬੰਦਗੀ ਦਾ ਪੱਖ ਹੈ, ਛੱਡ ਦੇ ਸ਼ੈਤਾਨੀਆਂ, ਕਾਲਿਆਂ ਦੇ ਵਿੱਚ ਜਿਹੜੀ ਧੌਲਿਆਂ ਦੀ ਦੱਖ ਹੈ, ਪੱਕੀਆਂ ਨਿਸ਼ਾਨੀਆਂ। ਹੁਣ ਤੇਰੀਆਂ ਨਿਸ਼ਾਨੀਆਂ ਪੱਕੀਆਂ ਹੋ ਗਈਆਂ ਕਿ ਤੈਨੂੰ ਇਸ ਗੱਲ ਦਾ ਪਤਾ ਲੱਗ ਜਾਣਾ ਚਾਹੀਦਾ, ਸਮਝ ਆ ਜਾਣੀ ਚਾਹੀਦੀ ਹੈ ਕਿ ਮੇਰਾ ਜਿਹੜਾ ਜੀਵਨ ਹੈ ਉਹ ਗੁਜ਼ਰ ਚੁੱਕਿਆ ਹੈ। ਅਸਲ ਤਾਂ ਇਨਸਾਨ ਦੀ ਜਿਹੜੀ ਉਮਰ ਆ ਉਹ 40 ਸਾਲ ਤੱਕ ਹੀ ਉਹਦੇ ਵੱਸ ਰਹਿੰਦੀ ਹੈ, ਉਹਦੀ ਹੁੰਦੀ ਹੈ। ਉਸ ਤੋਂ ਬਾਅਦ ਤਾਂ ਮੁੜ ਕੇ ਫਿਰ ਠੇਡੇ ਆ, ਧੱਕੇ ਆ, ਜਿੰਨੇ ਮਰਜ਼ੀ ਖਾਈ ਜਾਵੇ। ਕਈ ਤਾਂ ਤਰਸਦੇ ਆ ਮੌਤ ਨੂੰ ਤੇ ਮੌਤ ਉਹਨਾਂ ਨੂੰ ਆਉਂਦੀ ਨਹੀਂ, ਪਰ ਕਈਆਂ ਨੂੰ ਵਿਚਾਰਿਆਂ ਨੂੰ ਤੁਰਿਆਂ ਜਾਂਦਿਆਂ ਨੂੰ ਹੀ ਮਿਲ ਜਾਂਦੀ ਹੈ। ਇਹ ਸੰਸਾਰ ਦੀ ਰੀਤ ਬਣੀ ਹੋਈ ਹੈ, ਅਕਾਲ ਪੁਰਖ ਦੀ ਇੱਕ ਚਾਲ ਹੈ ਜਿਹੜੀ ਚੱਲ ਰਹੀ ਹੈ। ਤੇ ਇਸੇ ਤਰ੍ਹਾਂ ਕਵੀ ਜਨਾਂ ਨੇ, ਗੁਰੂ ਸਾਹਿਬਾਨਾਂ ਨੇ, ਰਿਸ਼ੀਆਂ ਮੁਨੀਆਂ ਨੇ, ਬੁੱਧੀਜੀਵੀ ਲੋਕਾਂ ਨੇ, ਭਗਤ ਜਨਾਂ ਨੇ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਬੰਦਿਆ, ਤੂੰ ਇਸ ਸੰਸਾਰ ਵਿੱਚ ਆਇਆ ਤੇ ਐਵੇਂ ਮੇਰੀ ਮੇਰੀ ਕਰਦਾ ਫਿਰਦਾ ਹੈ, ਇੱਥੋਂ ਲੈ ਕੇ ਕੀ ਜਾਵੇਂਗਾ? ਤੇ ਇਹ ਵੀ ਦੱਸ ਦੇ ਵੀ ਇੱਥੇ ਲੈ ਕੇ ਆਇਆ ਕੀ ਸੀਗਾ। ਜਿਵੇਂ ਬਾਬਾ ਜੀ ਫਰਮਾਨ ਕਰਦੇ ਆ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਇਹ ਤਾਂ ਤੇਰਾ ਸਰੀਰ ਐਂ ਹੈ ਜਿਵੇਂ ਇੱਕ ਪੰਛੀ ਰੁੱਖ ਦੇ ਉੱਤੇ ਬੈਠ ਕੇ ਰਾਤ ਕੱਟਦਾ ਹੈ ਤੇ ਤੜਕੇ ਨੂੰ ਉੱਡ ਜਾਂਦਾ ਹੈ। ਫਿਰ ਉਹ ਪਤਾ ਨਹੀਂ ਕਿੱਥੇ ਵੀ ਉਹਨੇ ਰਾਤ ਕੱਟਣੀ ਹੁੰਦੀ ਹੈ, ਉਸ ਨੂੰ ਇਹ ਉਮੀਦ ਨਹੀਂ ਹੁੰਦੀ ਕਿ ਦੁਬਾਰਾ ਫਿਰ ਉਸੇ ਰੁੱਖ ਦੇ ਉੱਤੇ ਆ ਕੇ ਰਾਤ ਕੱਟ ਲੈਣੀ ਹੈ। ਪਰ ਤੂੰ ਇਹਦੇ ਨਾਲ ਇੰਨਾ ਪਿਆਰ ਕਰਦਾ ਹੈ ਕਿ ਛੱਡਣ ਨੂੰ ਚਿੱਤ ਨਹੀਂ ਕਰਦਾ। ਜਿਵੇਂ ਬਾਬਾ ਜੀ ਫਰਮਾਨ ਕਰਦੇ ਆ, ਰਾਖੋ ਕੰਧ ਉਸਾਰੋ ਨੀਵਾਂ, 3.5 ਹਾਥ ਤੇਰੀ ਸੀਵਾਂ। ਬੰਦਿਆ, ਤੂੰ ਡੂੰਘੀਆਂ ਡੂੰਘੀਆਂ ਨੀਆਂ ਪੁੱਟ ਕੇ ਮਹਿਲ ਮਾੜੀਆਂ ਅਟਾਰੀਆਂ ਉਸਾਰ ਲੈਂਦਾ ਹੈ, ਵਧੀਆ ਵਧੀਆ ਕੋਠੀਆਂ ਬਣਾਉਂਦਾ ਹੈ, ਪਰ ਅੰਤ ਦੇ ਸਮੇਂ ਕੀ ਹੈ ਵੀ ਤੇਰੀ ਜਿਹੜੀ ਸਿਵਾ ਹੈ ਉਹ 3.5 ਹੱਥ ਮਿਲਣੀ ਹੈ ਤੈਨੂੰ ਧਰਤੀ। ਜਿਵੇਂ ਆਮ ਹੀ ਆਪਾਂ ਸੁਣਦੇ ਹੁੰਦੇ ਸਾਂ, ਧਾਰਨਾ ਲਾਉਂਦੇ ਸੰਤ, 3.5 ਹੱਥ ਧਰਤੀ ਤੇਰੀ ਬਹੁਤੀਆਂ ਜੰਗੀਰਾਂ ਵਾਲਿਆ।
ਤੇ ਬਾਬਾ ਜੀ ਨੇ ਇੱਥੇ ਨਿਰਣਾ ਕਰ ਦਿੱਤਾ ਹੈ, ਰਾਖੋ ਕੰਧ ਉਸਾਰੋ ਨੀਵਾਂ, 3.5 ਹਾਥ ਤੇਰੀ ਸੀਵਾਂ। ਤੇਰੀ ਜਿਹੜੀ ਅੰਤ ਨੂੰ ਜਗ੍ਹਾ ਬਣਨੀ ਹੈ, ਸਿਵਾ ਬਣਨਾ ਤੇਰਾ, ਉਹ 3.5 ਹੱਥ ਮਿਣ ਕੇ ਬਣਾਇਆ ਜਾਣਾ ਹੈ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਬੰਦੇ, ਮੁਰਦਾ ਜਦੋਂ ਹੁੰਦਾ, ਬੰਦਾ ਮਰ ਜਾਂਦਾ ਤੇ ਉਹਦੇ ਨਾਲ ਕਾਨਾ ਪਾਉਂਦੇ ਸੀ, ਉਹ ਸਿਰਫ ਉਹਦੇ ਸਿਵੇ ਦੀ ਮਿਣਤੀ ਕਰਨ ਵਾਸਤੇ ਹੀ ਪਾਇਆ ਜਾਂਦਾ ਸੀ ਵੀ ਇਹਦਾ ਕੱਦ ਕਿੰਨਾ ਹੈ, ਤੇ ਉਸ ਹਿਸਾਬ ਨਾਲ ਉਹ ਬਣਾਇਆ ਜਾਂਦਾ ਸੀ। ਪਰ ਬੰਦਾ ਇਹਨੂੰ ਸਮਝਿਆ ਨਹੀਂ, ਇਹਨੂੰ ਰਵੀਰਾ ਬਣਾ ਲਿਆ ਉਹਨੇ। ਇਹਦਾ ਇੱਕ ਐਂ ਮੰਨ ਲਿਆ ਵੀ ਜਿਵੇਂ ਕਾਨਾ ਪਾਉਣਾ ਜ਼ਰੂਰੀ ਹੋ ਗਿਆ ਬੰਦੇ ਦੇ ਨਾਲ, ਤੇ ਇਹ ਨਹੀਂ ਵੇਖਣਾ ਵੀ ਇਹ ਪਾਇਆ ਕਾਹਤੋਂ ਜਾਂਦਾ ਸੀ।